ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸੁੰਦਰ ਬਦਨ ਨਿਕੰਦਨ ਦੁਖ ਸਦਨ ਸੁਖਨ ਗੁਣ ਪੂਰ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਪ੍ਰਸੰਗ ਦੀ ਆਰੰਭਤਾ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਮਹਿਮਾ ਦਾ ਮੰਗਲ ਕਰਦੇ ਨੇ ਕਿ ਸਤਿਗੁਰੂ ਸਾਹਿਬ ਜੀ ਦਾ ਮੁਖੜਾ ਬਹੁਤ ਹੀ ਸੋਹਣਾ ਹੈ, ਸੁੰਦਰ ਮੁਖੜੇ ਦੇ ਮਾਲਕ ਨੇ, ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲੇ ਨੇ, ਸਦਾ ਹੀ ਸੁੱਖ ਦਿੰਦੇ ਨੇ, ਸੁੱਖਾਂ ਦੇ ਘਰ ਨੇ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਦੇ ਵਿੱਚ ਭਰਪੂਰ ਗੁਣ ਨੇ।
ਸ੍ਰੀ ਸਤਿਗੁਰ ਹਰਿਕ੍ਰਿਸ਼ਨ ਜੀ ਜੈ ਜੈ ਮੰਗਲ ਮੋਰ।
ਸਾਰੀਆਂ ਖੁਸ਼ੀਆਂ ਦੇ ਮੂਲ ਨੇ, ਖੁਸ਼ੀਆਂ ਦੀ ਜੜ ਨੇ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਤਿਨਾਂ ਦੀ ਸਦਾ ਹੀ ਜੈ ਜੈਕਾਰ ਹੋਵੇ।
ਸ੍ਰੀ ਬਾਲ।